ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਜਦੋਂ ਪੂਰੇ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਹੀ ਸਾਡੀ ਲੋਚਾ ਪੂਰੀ ਹੁੰਦੀ ਹੈ। ਪੂਰਾ ਸ਼ਬਦ ਇਹ ਗੱਲ ਦੱਸਦਾ ਕਿ ਜੇ ਪੂਰੇ ਦੀ ਗੱਲ ਹੋ ਰਹੀ ਤੇ ਕੋਈ ਦੁਨੀਆ 'ਚ ਅਧੂਰਾ ਵੀ ਹੈ। ਜਦੋਂ ਸੁੱਖ ਦੀ ਗੱਲ ਕਰਦੇ ਇਹਦਾ ਮਤਲਬ ਦੁੱਖ ਵੀ ਹੈ, ਦਿਨ ਦੀ ਗੱਲ ਕਰਦੇ ਰਾਤ ਵੀ ਹੈ। ਇੱਕ ਸ਼ਬਦ ਹੈ ਦੁਨੀਆ ਦੇ ਵਿੱਚ ਜਿਹਦਾ ਕਿਧਰੇ ਵਿਪਰੀਤ ਸ਼ਬਦ ਲੱਭਦਾ ਹੀ ਨਹੀਂ ਹੈ। ਜਦੋਂ ਆਪਾਂ ਵਿਆਹ ਦੀ ਗੱਲ ਕਰਦੇ ਨਾਲ ਹੀ ਆਪੋਜੀਟ ਸ਼ਬਦ ਆ ਜਾਂਦਾ ਤਲਾਕ। ਜਦੋਂ ਅਸੀਂ ਗੱਲ ਕਰਦੇ ਹਾਂ ਮੈਰਿਜ ਦੀ, ਨਾਲ ਹੀ ਸ਼ਬਦ ਆ ਜਾਂਦਾ ਡਿਵੋਰਸ। ਜਦੋਂ ਆਪਾਂ ਗੱਲ ਕਰਦੇ ਹਾਂ ਮੇਲ ਦੀ, ਕਈਆਂ ਧਰਮਾਂ 'ਚ ਮੇਲ ਆਖਿਆ ਜਾਂਦਾ, ਨਾਲ ਹੀ ਹੁੰਦਾ ਵਿਛੋੜਾ। ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਨਾ ਮੇਲ ਹੈ, ਨਾ ਵਿਆਹ ਹੈ ਤੇ ਨਾ ਹੀ ਮੈਰਿਜ ਹੈ। ਮੈਰਿਜ ਹੈ ਤੇ ਡਿਵੋਰਸ ਆਏਗਾ। ਇੱਥੇ ਆਨੰਦ ਕਾਰਜ। ਆਨੰਦ ਦਾ ਵਿਪਰੀਤ ਸ਼ਬਦ ਅੱਜ ਤੱਕ ਦੁਨੀਆ ਦੀ ਡਿਕਸ਼ਨਰੀ 'ਚ ਦੱਸੋ ਕੋਈ ਹੈ? ਕਿਤੇ ਨਹੀਂ ਮਿਲਦਾ। ਆਨੰਦ ਇੱਕ ਵਾਰ ਆ ਗਿਆ ਤੇ ਉਹ ਸਦੀਵੀ ਹੈ, ਪਰ ਜਿਹਨੂੰ ਆਪਾਂ ਆਨੰਦ ਮੰਨ ਲੈਂਦੇ ਅਸਲ 'ਚ ਉਹ ਆਨੰਦ ਨਹੀਂ। ਆਪਾਂ ਕਿਹਨੂੰ ਆਨੰਦ ਮੰਨਦੇ ਹਾਂ? ਦੋ ਪ੍ਰਸ਼ਾਦੇ ਛਕ ਕੇ ਕਹਿੰਦੇ ਆਹਾ ਹਾ ਹਾ ਹਾ, ਆਨੰਦ ਆ ਗਿਆ। ਥੋੜ੍ਹੀ ਜਿਹੀ ਗੱਡੀ ਤੇਜ਼ ਚਲਾ ਕੇ ਕਹਿੰਦੇ ਬੜਾ ਹੀ ਆਨੰਦ ਆਇਆ। ਗਰਮੀ 'ਚੋਂ ਪੱਖੇ ਅੱਗੇ, ਕੂਲਰ ਅੱਗੇ, ਏਸੀ ਅੱਗੇ ਬਹਿ ਕੇ ਕਹਿੰਦੇ ਆਹ ਆਨੰਦ ਆ ਗਿਆ ਜੀ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਸਾਰੇ ਕਹਿੰਦੇ ਆਨੰਦ ਹੈ, ਪਰ ਆਨੰਦ ਗੁਰੂ ਤੋਂ ਪਤਾ ਲੱਗਦਾ ਆਨੰਦ ਕੀ ਹੈ। ਨਾਦ ਬਿਨੋਦ ਕੋਡ ਆਨੰਦ। ਆਨੰਦ ਦੀਆਂ ਤਿੰਨ ਅਵਸਥਾ। ਨਾਦ ਉਹ ਹੈ ਗੁਰਮੁਖ ਪਿਆਰਿਓ, ਇੱਕ ਉਦਾਹਰਨ ਦਿਆਂ ਛੋਟੀ ਜਿਹੀ, ਜਿਹਨੂੰ ਗੁਰੂ ਸਾਹਿਬ ਜੀ ਮਹਾਰਾਜ ਆਖਦੇ ਆ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਨਾਦ ਪਹਿਲੀ ਅਵਸਥਾ ਹੈ ਆਨੰਦ ਦੀ। ਕਿਸੇ ਮਾਂ ਦਾ ਪੁੱਤ ਗਵਾਚ ਗਿਆ। ਆਪਾਂ ਦੇਖਿਆ ਕਈਆਂ ਮਾਵਾਂ ਦੇ ਐਸੇ ਪੁੱਤ ਗਵਾਚੇ, ਵਿਚਾਰੀਆਂ ਨੇ ਭੋਗ ਵੀ ਨਹੀਂ ਪਾਏ, ਅੱਜ ਤੱਕ ਉਡੀਕਦੀਆਂ ਸ਼ਾਇਦ ਘਰ ਆਉਣਗੇ, ਵਾਪਸ ਨਹੀਂ ਪਰਤੇ। ਕਿਸੇ ਐਸੀ ਮਾਂ ਦੇ ਕੰਨਾਂ 'ਚ ਆਵਾਜ਼ ਪਵੇ ਜਿਹਨੇ ਪੁੱਤ ਦੀ ਆਸ ਲਾਹ ਦਿੱਤੀ ਹੋਵੇ, ਮਾਂ ਤੇਰਾ ਪੁੱਤ ਹੈ ਜਿਉਂਦਾ, ਮੈਂ ਵੇਖਿਆ ਹਜ਼ੂਰ ਸਾਹਿਬ ਸੇਵਾ ਕਰ ਰਿਹਾ ਸੀ, ਅਨੰਦਪੁਰ ਸਾਹਿਬ ਸੇਵਾ ਕਰ ਰਿਹਾ ਸੀ। ਜਿਹੜੀ ਉਹ ਮਾਂ ਨੇ ਸ਼ਬਦ ਸੁਣੇ ਪੁੱਤ ਹੈ ਜਿਉਂਦਾ, ਕਿੰਨੀ ਖੁਸ਼ੀ ਹੋਈ ਹੋਵੇਗੀ ਮਾਂ ਨੂੰ, ਕੋਈ ਨਾਪਿਆ ਤੋਲਿਆ ਨਹੀਂ ਜਾ ਸਕਦਾ। ਉਹ ਆਨੰਦ ਦੀ ਪਹਿਲੀ ਅਵਸਥਾ ਹੈ ਨਾਦ। ਜਦੋਂ ਮਾਂ ਨੂੰ ਲਿਜਾ ਕੇ ਦਿਖਾਇਆ, ਮਾਂ ਉਹ ਦੇਖ ਸੇਵਾ ਕਰ ਰਿਹਾ, ਤੇਰਾ ਹੀ ਪੁੱਤ ਹੈ। ਹੁਣ ਮਾਂ ਦੀਆਂ ਅੱਖਾਂ ਪਹਿਚਾਨਣੋਂ ਰਹਿ ਨਹੀਂ ਸਕਦੀਆਂ। ਕਹਿੰਦੀ ਹਾਂ ਮੇਰਾ ਹੀ ਪੁੱਤ ਹੈ। ਜਿੰਨੀ ਫੇਰ ਮਾਂ ਨੂੰ ਖੁਸ਼ੀ ਹੋਈ, ਜਿਹਨੇ ਕਿਸੇ ਨੇ ਹੋ ਸਕਦਾ ਭੋਗ ਵੀ ਪਾ ਦਿੱਤਾ ਹੋਵੇ, ਕੋਈ ਵਿਚਾਰੀ ਉਡੀਕਦੀ ਹੋਵੇ।
ਤੇ ਉਹਨੇ ਵੇਖਿਆ ਜਿਉਂਦਾ, ਜਿੰਨੀ ਖੁਸ਼ੀ ਹੋਈ ਉਹ ਸੀ ਵਿਨੋਦ। ਤੇ ਜਦੋਂ ਮਾਂ ਨੇ ਜਾ ਕੇ ਪੁੱਤਰ ਨੂੰ ਮਿਲ ਲਿਆ, ਘੁੱਟ ਕੇ ਗਲਵੱਕੜੀ 'ਚ ਲੈ ਲਿਆ, "ਉਹ ਪੁੱਤਰਾ, ਤੈਨੂੰ ਤੇਰੀ ਮਾਂ ਦੀ ਯਾਦ ਹੀ ਨਹੀਂ ਆਈ?" ਉਹ ਜਿਹੜੀ ਖੁਸ਼ੀ, ਉਹ ਸੀ ਕੋਡ ਆਨੰਦ। ਜਦੋਂ ਆਪਾਂ ਗੁਰਬਾਣੀ ਕਿਸੇ ਤੋਂ ਸੁਣਦੇ ਹਾਂ ਨਾ, ਉਹ ਪਹਿਲੀ ਸਟੇਜ ਹੈ ਆਨੰਦ ਦੀ, ਜਦੋਂ ਮਾਂ ਦੇ ਕੰਨਾਂ 'ਚ ਆਵਾਜ਼ ਪਾਈ ਸੀ ਕਿ ਤੇਰਾ ਪੁੱਤਰ ਹੈ ਜਿਉਂਦਾ ਫਲਾਣੇ ਥਾਂ। ਇਹ ਉਹ ਖੁਸ਼ੀ ਹੈ ਜਿਹੜੀ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਬੀਬੀ ਅਮਰੋ ਕੋਲੋਂ ਗੁਰਬਾਣੀ ਸੁਣਨ ਕਰਕੇ ਹੋਈ ਸੀ। ਉਹ ਪਹਿਲੀ ਅਵਸਥਾ ਨਾਦ। ਇਹ ਉਹ ਅਵਸਥਾ ਜਿਹੜੀ ਬਾਬੇ ਅਦਲੀ ਕੋਲੋਂ ਬਾਬੇ ਬਿਧੀ ਚੰਦ ਨੂੰ ਸੁਣਨ ਬਾਰੇ ਹੋਈ ਸੀ, ਸੁਣ ਕੇ ਹੋਈ ਸੀ। ਤੇ ਜਦੋਂ ਜਾ ਕੇ ਤੁਸੀਂ ਗੁਰਬਾਣੀ ਆਪ ਪੜ੍ਹਨ ਲੱਗਦੇ, ਆਪਣੇ ਨੇਤਰਾਂ ਨਾਲ ਆਪ ਦਰਸ਼ਨ ਕਰਕੇ ਪੜ੍ਹਦੇ ਹੋ, ਉਹ ਦੂਸਰੀ ਸਟੇਜ ਹੈ ਆਨੰਦ ਦੀ, ਜਿਹੜੀ ਮਾਂ ਨੇ ਆਪਣਾ ਪੁੱਤਰ ਵੇਖ ਲਿਆ ਹੋ ਗਈ ਸੀ। ਜਾਂ ਇਉਂ ਮੰਨੋ, ਜਦੋਂ ਗੁਰੂ ਅਮਰਦਾਸ ਪਾਤਸ਼ਾਹ ਨੇ ਜਾ ਕੇ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਚਰਨ ਪਰਸ ਲਏ ਸਨ, ਉਹ ਦੂਸਰੀ ਅਵਸਥਾ ਸੀ ਆਨੰਦ ਦੀ, ਵਿਨੋਦ। ਤੇ ਜਦੋਂ ਗੁਰਬਾਣੀ ਤੁਹਾਡੇ ਅੰਦਰ ਚੱਲਣ ਲੱਗ ਪੈਂਦੀ ਹੈ, ਜਾਂ ਇਹ ਮੰਨ ਲਓ ਜਦੋਂ ਗੁਰੂ ਨੂੰ ਪੂਰੀ ਤਰ੍ਹਾਂ, ਪੂਰੇ ਗੁਰੂ ਨੂੰ ਧਾਰਨ ਕਰ ਲਿਆ, ਮੰਨ ਲਿਆ, ਉਹ ਖੁਸ਼ੀ ਹੈ ਕੋਡ ਆਨੰਦ। ਪੂਰੇ ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪੰਚਮ ਪਾਤਸ਼ਾਹ ਆਖਦੇ ਨਾ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਤੇ ਅੱਜ ਵੀ ਸਤਿਗੁਰ ਜੀ ਕਹਿੰਦੇ, ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ। ਕਰ ਇਸ਼ਨਾਨ ਕਿਹੜਾ? ਜਿਹੜੇ ਇਸ਼ਨਾਨ ਦੀ ਸਤਿਗੁਰ ਗੱਲ ਕਰਦੇ, ਮੁੰਦਾਵਣੀ ਮਹੱਲਾ ਪੰਜਵਾਂ। ਕੀ ਕਹਿੰਦੇ? ਥਾਲ ਵਿੱਚ ਤਿੰਨ ਵਸਤੂ ਪਈ, ਥਾਲ 'ਚ ਤਿੰਨ ਵਸਤੂਆਂ ਪਈਆਂ। ਕਿਹੜੀ ਕਿਹੜੀ ਵਸਤੂ ਹੈ? ਸਤ, ਸੰਤੋਖ, ਵਿਚਾਰੋ। ਥਾਲ ਕਿਹੜਾ? ਸ਼ਬਦ ਗੁਰੂ, ਸ੍ਰੀ ਗੁਰੂ ਗ੍ਰੰਥ ਸਾਹਿਬ ਰੂਪੀ ਇਹ ਵੱਡਾ ਥਾਲ ਹੈ। ਇਹਦੇ 'ਚ ਤਿੰਨ ਵਸਤੂਆਂ ਪਈਆਂ। ਸਤ ਤੇ ਸੱਚ ਤੇ ਵਿਚਾਰ ਕੀਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕੂੜ ਨਖੁੱਟੇ ਨਾਨਕਾ, ਓੜਕ ਸੱਚ ਰਹੀ। ਸਤ, ਸੰਤੋਖ, ਸੰਤੋਖ ਤੇ ਵਿਚਾਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀਐ, ਤ੍ਰਿਸ਼ਨਾ ਬੁਝੇ ਹਰ ਕੇ ਨਾਮ।
ਸਤ ਤੇ ਵਿਚਾਰ ਹੈ, ਸੰਤੋਖ ਤੇ ਵਿਚਾਰ ਹੈ, ਤੀਸਰਾ ਥੋੜਾ ਜਿਹਾ ਭੇਦ ਰੱਖਿਆ। ਸਤ ਸੰਤੋਖ ਵਿਚਾਰੋ। ਤੀਸਰੀ ਵਸਤੂ ਕਿਹੜੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਮ੍ਰਿਤ ਨਾਮ ਠਾਕਰ ਕਾ ਪਇਓ। ਰੱਬ ਜੀ ਦਾ ਨਾਮ ਲੱਭਣ ਹੋਰ ਕਿਧਰੇ ਤੈਨੂੰ ਨਹੀਂ ਜਾਣਾ ਪਏਗਾ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮੰਤਾਨੀ, ਗੁਰੂ ਨੇ ਸਾਨੂੰ ਮੰਤਰ ਦਿੱਤਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕਰ ਕਾ ਪਇਓ, ਪ੍ਰਮਾਤਮਾ ਦਾ ਨਾਮ ਹੀ ਠਾਕਰ ਦਾ ਇਹਦੇ ਚ ਪਿਆ ਜੇ, ਅੰਮ੍ਰਿਤ ਰੂਪੀ ਨਾਮ। ਜਿਸ ਕਾ ਸਭਸ ਆਧਾਰੋ, ਜਿਹੜਾ ਸਾਰਿਆਂ ਦਾ ਉਧਾਰ ਕਰਦਾ। ਪਰ ਅੱਗੇ ਫਿਰ ਸ਼ਰਤ ਰੱਖ ਦਿੱਤੀ ਮਹਾਰਾਜ ਨੇ, ਜੇ ਕੋ ਖਾਵੈ ਜੇ ਕੋ ਭੁੰਚੇ। ਖਾਣ ਵਾਲੇ ਬੜੇ ਘੱਟ ਆ। ਖਾਣਾ ਕੀ ਹੈ? ਭੋਜਨ ਸਾਡੇ ਤਨ ਦੀ ਖੁਰਾਕ ਹੈ, ਭਜਨ ਸਾਡੇ ਮਨ ਦੀ ਖੁਰਾਕ ਹੈ। 2 ਦਿਨ ਭੋਜਨ ਨਾ ਮਿਲੇ ਬੰਦਾ ਉੱਠਦਾ ਨਹੀਂ, ਕਹਿੰਦਾ ਸਰੀਰ ਵਿਆਕੁਲ ਹੋ ਗਿਆ, ਗੱਡੀ ਨਹੀਂ ਚੱਲਦੀ, ਕੰਮ ਨਹੀਂ ਹੁੰਦਾ, ਰੋਟੀ ਨਹੀਂ ਮਿਲੀ। ਤੇ ਜਿਹੜੇ ਅੱਜ ਮਾਤਾ ਪਿਤਾ ਨੂੰ ਬਿਰਧ ਆਸ਼ਰਮਾਂ 'ਚ ਭੇਜੀ ਬੈਠੇ ਆ, ਉਹਨਾਂ ਨੇ ਅੰਤਰ ਆਤਮਾ ਨੂੰ ਭਜਨ ਦੀ ਖੁਰਾਕ ਨਹੀਂ ਦਿੱਤੀ, ਮਨ ਵੀ ਵਿਆਕੁਲ ਹੋ ਜਾਂਦਾ, ਮਰਨ ਮਾਰਨ ਲਈ ਤਿਆਰ ਹੋ ਜਾਂਦਾ, ਆਪਣਿਆਂ ਦਾ ਹੀ ਕਾਤਲ ਹੋ ਜਾਂਦਾ। ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਭ ਆਧਾਰੋ। ਸਾਰਿਆਂ ਦਾ ਆਧਾਰ ਤੇ ਕਰਦਾ ਰੱਬ ਦਾ ਨਾਮ। ਪਰ ਯਾਦ ਰੱਖੋ, ਜੇ ਕੋ ਖਾਵੈ, ਖਾਣ ਦਾ ਭਾਵ ਹੈ ਜਪਣਾ, ਜਪ ਲਿਆ ਆਪਾਂ। ਪਰ ਜੇ ਤੁਸੀਂ ਪ੍ਰਸ਼ਾਦੇ ਦੋ ਚਾਰ ਛਕ ਲਓ ਤੇ ਛਕ ਕੇ ਸੌਂ ਜਾਓ ਤੇ ਸਵੇਰ ਨੂੰ ਡਾਕਟਰ ਕੀ ਕਹਿੰਦਾ? ਤੁਸੀਂ ਕਹਿੰਦੇ ਸਿਰ ਬੜਾ ਦੁਖਦਾ, ਕਹਿੰਦੇ ਗੈਸਟ੍ਰਿਕ ਹੋ ਗਈ। ਤੁਹਾਡਾ ਭੋਜਨ ਰਾਤ ਦਾ ਪਚਿਆ ਨਹੀਂ ਤੁਹਾਨੂੰ। ਜਿੰਨਾ ਜ਼ਰੂਰੀ ਭੋਜਨ ਖਾਣਾ, ਓਨਾ ਜ਼ਰੂਰੀ ਨੂੰ ਪਚਾਉਣਾ ਹੈ। ਇੱਕ ਗਰੀਬ ਆਦਮੀ ਸਾਈਕਲ ਚਲਾਉਂਦਾ ਭੋਜਨ ਕਮਾਉਣ ਵਾਸਤੇ, ਤੇ ਅਮੀਰ ਆਦਮੀ ਅੱਜ ਸਾਈਕਲ ਚਲਾਉਂਦਾ ਭੋਜਨ ਪਚਾਉਣ ਵਾਸਤੇ। ਗਰੀਬ ਬੰਦਾ ਮਿਹਨਤ ਕਰਦਾ ਭੋਜਨ ਕਮਾਉਣ ਵਾਸਤੇ, ਅਮੀਰ ਬੰਦਾ ਮਿਹਨਤ ਕਰਦਾ ਭੋਜਨ ਖਾਧਾ ਪਚਾਉਣ ਵਾਸਤੇ। ਸਤ ਸੰਤੋਖ ਵਿਚਾਰੋ। ਮਹਾਰਾਜ ਕਹਿੰਦੇ ਇਹ ਯਾਦ ਰੱਖੋ, ਜੇ ਕੋ ਖਾਵੈ ਜੇ ਕੋ ਭੁੰਚੈ, ਜਿੰਨੇ ਖਾ ਕੇ ਪਚਾ ਲਿਆ। ਇਹ ਨਹੀਂ ਸਵੇਰੇ ਸੁਖਮਨੀ ਸਾਹਿਬ ਕਰ ਲਿਆ ਤਾਂ 20 ਨੂੰ ਦੱਸਦਾ ਫਿਰਦਾ, ਮੈਂ ਤਾਂ ਰੋਜ਼ ਹੀ ਸੁਖਮਨੀ ਸਾਹਿਬ ਕਰਦਾ, ਮੈਂ ਤਾਂ ਰੋਜ਼ ਹੀ ਨਿਤਨੇਮ ਕਰਦਾ। ਖਾ ਤੇ ਲਿਆ, ਤੂੰ ਪਚਾਇਆ ਨਹੀਂ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜੇ ਕਿਸੇ ਨੇ ਖਾ ਕੇ ਪਚਾ ਲਿਆ, ਉਹਦਾ ਉਧਾਰ ਹੋ ਜਾਣਾ। ਇਹ ਵਸਤ ਤਜੀ ਨਾ ਜਾਏ, ਇਹ ਵਸਤੂ ਕਦੇ ਵਿਅਰਥ ਜਾ ਹੀ ਨਹੀਂ ਸਕਦੀ। ਤੁਸੀਂ ਕਹੋ ਮੈਂ ਕਿਸੇ ਨੂੰ ਦੱਸਿਆ ਨਹੀਂ ਤੇ ਸ਼ਾਇਦ ਮੇਰਾ ਇਹ ਜਪਿਆ ਵਿਅਰਥ ਚਲਾ ਗਿਆ। ਨਿਤ ਨਿਤ ਰਾਖੋ ਧਾਰੋ, ਰੋਜ਼ ਰੋਜ਼ ਇਹਨੂੰ ਹਿਰਦੇ ਧਾਰਨ ਕਰਕੇ ਰੱਖ ਵੀ ਜਿਹੜਾ ਮੈਂ ਕਹਿ ਲਿਆ ਨਾ, ਇੱਕ ਵਾਰੀ ਵਾਹਿਗੁਰੂ ਕਹਿ ਲਿਆ, ਉਹ ਲਿਖਿਆ ਗਿਆ ਮੇਰਾ, ਉਹ ਵਿਅਰਥ ਨਹੀਂ ਜਾ ਸਕਦਾ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾ, ਨਾਮ ਤੇਰੇ ਸੰਗ ਸਹਾਈ, ਦਰਗਾਹ ਤੱਕ ਤੇਰੇ ਨਾਲ ਨਿਭੇਗਾ।
ਤਮ ਸੰਸਾਰ ਚਰਨ ਲਗ ਤਰੀਐ ਨਾਨਕ ਬ੍ਰਹਮ ਪਸਾਰੋ। ਇਹ ਬ੍ਰਹਮ ਦਾ ਸਾਰੇ ਪਸਾਰਾ ਜੀ। ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਰੋਜ਼ ਹੀ ਪੜ੍ਹਦੇ ਆਪਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸੋ ਉਧਾਰੋ, ਜੇ ਖਾਵੇ ਜੇ ਕੋ ਭੁੰਚੇ ਤਿਸ ਕਾ ਉਧਾਰੋ। ਇਹ ਵਸਤ ਤਜੀ ਨ ਜਾਇ, ਨਿਤ ਨਿਤ ਰਖੋ ਧਾਰੋ। ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਇਹ ਸਾਰੇ ਉਸ ਬ੍ਰਹਮ ਦਾ ਪਸਾਰਾ ਹੈ। ਸੋ ਹਜ਼ੂਰ ਆਖਦੇ ਆ, ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ। ਜਿਹਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਆਖਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉੱਠਦਿਆਂ ਸਾਰ ਹੀ ਕਹਿਣ ਲੱਗ ਪੈਣਾ, ਚੌਂਕੜਾ ਲਾ ਕੇ ਉੱਥੇ ਹੀ, ਵਾਹਿਗੁਰੂ, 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 ਵਾਹਿਗੁਰੂ। ਇਹ ਸਿੱਖ ਅਖਾਉਣ ਦੀਆਂ ਸ਼ਰਤਾਂ। ਕਈ ਜ਼ਿਆਦਾਤਰ ਵੀਰ ਕਹਿੰਦੇ ਆ, ਪਹਿਲਾਂ ਇਸ਼ਨਾਨ ਕਰੋ, ਫਿਰ ਬਾਣੀ ਪੜ੍ਹੋ। ਉਹ ਬਾਣੀ, ਗੁਰਬਾਣੀ ਪੜ੍ਹਨੀ ਉਹ ਸੈਕਿੰਡ ਤੇ ਆ। ਫਸਟ ਤੇ ਕੀ ਆ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਸਵੇਰੇ ਉੱਠ ਕੇ ਨਾਮ ਧਿਆਉਣਾ ਸ਼ੁਰੂ ਕਰ ਦੇ ਪਹਿਲਾਂ। ਉਦਮ ਕਰੇ ਭਲਕੇ ਪ੍ਰਭਾਤੀ, ਉਦਮ ਕਰਕੇ ਉੱਠੇ, ਇਸ਼ਨਾਨ ਕਰੇ, ਸਰੀਰ ਨੂੰ ਧੋ ਲੇ, ਅੰਮ੍ਰਿਤਸਰ ਨਾਵੇ। ਇਹ ਅੰਮ੍ਰਿਤਸਰ ਨਾਵੇ, ਅੰਤਰ ਆਤਮਾ ਨੂੰ ਵੀ ਗੁਰਬਾਣੀ ਵਿੱਚ ਇਸ਼ਨਾਨ ਕਰਾ, ਰੱਬ ਦੇ ਨਾਂ ਦੇ ਵਿੱਚ ਇਸ਼ਨਾਨ ਕਰ, ਆਪ ਕਰਕੇ ਮਨ ਸੁਚੇਤ ਹੋਣ ਤੋਂ ਫਿਰ ਗੁਰਬਾਣੀ ਪੜ੍ਹਨ ਪਿਆ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਬਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦੇ ਉੱਠਦੇ ਹਰ ਨਾਮ ਧਿਆਵੇ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੇ। ਜਿਹੜਾ ਜਪਦਾ, ਦੂਜਿਆਂ ਨੂੰ ਜਪਾਉਂਦਾ, ਉਹਦੇ ਚਰਨਾਂ ਦੀ ਧੂੜੀ ਗੁਰੂ ਸਾਹਿਬ ਕਹਿੰਦੇ ਮੈਂ ਵੀ ਲੋਚਦਾ। ਸੰਤੋ ਰਾਮ ਨਾਮ ਨਸ ਤਰੀਐ। ਬਸ ਆਹੀ ਜੁਗਤੀ ਹੈ ਕਿ ਰਮੇ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਜੀਵ ਤਰ ਸਕਦਾ। ਊਠਤ ਬੈਠਤ ਹਰ ਹਰ ਧਿਆਈਐ। ਉੱਠਦਿਆਂ ਬਹਿੰਦਿਆਂ ਹਾਏ ਹਾਏ ਕਹਿ ਕੇ ਨਹੀਂ, ਗੁਰੂ ਗੁਰੂ ਕਹਿ ਕੇ ਅਨਦਿਨ ਸੁਕ੍ਰਿਤ ਕਰੀਐ। ਦਿਨ ਤੇ ਰਾਤ ਜਿੱਥੇ ਕਿਰਤ ਕਰਨੀ, ਉਹਦਾ ਸ਼ੁਕਰਾਨਾ ਵੀ ਕਰੀਏ। ਆਹੋ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਇਤ ਰਾਹ ਪਤ ਪਵੜੀਆ, ਚੜ੍ਹੀਏ ਹੋਏ ਐਕੀਸ। ਇਹ ਰਾਹ ਪੌੜੀਆਂ ਹੈ ਰੱਬ ਦੇ ਘਰ ਦੀਆਂ, ਚੜ੍ਹ ਜਾਈਏ ਇੱਕ ਰਸ ਹੋ ਕੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋ ਵੱਡਿਆਂ ਭਾਗਾਂ ਵਾਲਾ ਹੀ ਪਾ ਸਕਦਾ। ਕੋਟ ਜਨਮ ਕੇ ਕਿਲਬਿਖ ਨਾਸ, ਕਰੋੜਾਂ ਜਨਮਾਂ ਦੇ ਬੱਜਰ ਪਾਪ ਨਾਸ ਹੋ ਜਾਂਦੇ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੂ।
ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ, ਹਰੀ ਦੇ ਚਰਨਾਂ ਦੇ ਨਾਲ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਆਪਣੇ ਪ੍ਰਭੂ ਦੀ ਸਦਾ ਉਸਤਤ ਕਰੀਏ, ਜਿਨੇ ਇਸ ਕਲਯੁਗ ਦੇ ਵਿੱਚ ਸਾਡੀ ਸਾਰਿਆਂ ਦੀ ਪਤ ਰੱਖੀ ਹੈ, ਜਦੋਂ ਕੋਈ ਸਹਾਰਾ ਨਹੀਂ ਸੀ। ਠੀਕਰ ਫੋਰ ਦਲੀਪ ਸਿਰ ਪ੍ਰਭੁ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਾਖੀ। ਇਹ ਸਤਿਗੁਰ ਕੀ ਸੱਚੀ ਸਾਖੀ ਹੈ, ਜਿਹੜੇ ਉਹਨੇ ਜੀਵਾਂ ਜੰਤੂਆਂ ਨੂੰ ਵੀ ਪਵਿੱਤਰ ਕਰ ਦਿੰਦਾ। ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਜਿੰਨੇ ਬਿਘਨ ਆ, ਕਹਿੰਦੇ ਜਿੰਨੇ ਵਿਘਨ ਲੱਗੇ, ਜਿੰਨੇ ਦੁੱਖ ਆ, ਸਾਰਿਆਂ ਦਾ ਨਾਸ਼ ਕਦੋਂ ਹੋਣਾ? ਸਤਿਗੁਰ ਨਾਮ ਦ੍ਰਿੜ। ਸਤਿਗੁਰ ਨੇ ਨਾਮ ਦ੍ਰਿੜ ਕਰਾਇਆ ਸਾਨੂੰ। ਤੇ ਨਾਮ ਦ੍ਰਿੜ ਕਰਨਾ ਹੋਇਆ ਕੀ? ਖੋਏ ਪਾਪ, ਖੋਏ ਦਾ ਮਤਲਬ ਗਵਾਚ ਜਾਣੇ। ਖੋਏ ਪਾਪ ਭਏ ਸਭ ਪਾਵਨ, ਸਾਰੇ ਪਾਵਨ ਹੋ ਗਏ ਫਿਰ। ਜਨ ਨਾਨਕ ਸੁਖ ਘਰ ਆਇਆ, ਜਦੋਂ ਇਸ ਹਿਰਦੇ ਰੂਪੀ ਘਰ ਦੇ ਵਿੱਚ ਸੁੱਖ ਆ ਗਿਆ। ਹਿਰਦੇ 'ਚ ਕੀ ਸੁੱਖ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੁੱਢ ਨੂੰ ਪਹਿਚਾਨਣਾ ਕਰ। ਸਤਿਗੁਰ ਕਿਰਪਾ ਕਰਨ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਨਿਗੁਰੇ ਕਾ ਹੈ ਨਾਉ ਬੁਰਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।